ਸੁਖਦੇਵ ਸਿੰਘ ਸੋਈ।
ਸੁਖਦੇਵ ਸਿੰਘ।
ਹਾਂਜੀ।
ਪਿੰਡ ਮਨਸੂਰ। ਅੱਜ
ਇਹਦੀ ਇਨਕੁਆਰੀ ਸੀ ਕੇਸ ਦੇ ਸੰਬੰਧ
ਇਨਕੁਆਰੀ ਸੀ ਸਾਡੀ ਕੋਈ
ਹਾਂਜੀ, ਠੀਕ।
ਕੰਪਲੇਂਟ ਸੀ ਇਹਦੇ ਅਗੇਂਸਟ।
5-6 ਮਹੀਨੇ ਪਹਿਲਾਂ ਦੀ। ਉਹਦੇ 'ਚ ਉਹਦੀ ਰਿਪੋਰਟ ਕਰਨ ਵਾਸਤੇ ਕਹਿੰਦਾ ਸੀ ਕਿ ਮੈਂ ਤੇਰੇ ਹੱਕ 'ਚ ਕਰਾਂਗਾ ਤੇ ਨਹੀਂ ਤੇ ਫਿਰ ਮੈਂ ਤੇਰੇ ਖਿਲਾਫ ਕਰ ਦਿਆਂਗਾ ਜੇ ਤੂੰ ਨਾ ਕਰੇਗਾ।
ਤੇਰੇ ਹੱਕ 'ਚ ਫੈਸਲਾ ਕਰ ਦੂੰਗਾ।
ਇਹਨਾਂ ਨੇ ਮੰਗਿਆ ਤਾਂ ਮੇਰੇ ਕੋਲ 2 ਲੱਖ ਸੀ ਤੇ ਪਰ ਉਹ 50 'ਚ ਫਿਰ
ਬਣੇ ਨਹੀਂ ਇੰਨੇ ਪੈਸੇ।
ਬਣੇ ਨਹੀਂ, 50 ਦਿੱਤਾ।
ਤੇ ਅੱਜ ਜਿਹੜੀ ਟੀਮ ਜਿਹੜੀ ਹੈ ਉਹ ਕਿੱਥੋਂ ਆਈ ਜੀ?
ਇਹ ਗੁਰਦਾਸਪੁਰੋਂ ਆਏ।
ਗੁਰਦਾਸਪੁਰ।
ਅੱਜ ਮੌਕੇ ਤੇ ਮੱਪੀ ਇਹ
ਹਾਂ,
ਮੌਕੇ ਤੇ
ਜਿਹੜੇ ਰੰਗੇ ਹੱਥੀਂ।
ਰੰਗੇ ਹੱਥੀਂ ਗ੍ਰਿਫਤਾਰ।
ਰੰਗੇ ਹੱਥੀਂ ਮੌਕੇ ਤੇ ਪੈਸੇ ਲਏ।
ਅੱਜ ਦੀ ਕਿੰਨੀ ਅਮਾਉਂਟ ਸੀ?
50,000।
50,000।
ਗ੍ਰਿਫਤਾਰੀ ਕੀਤੀ ਤੁਸੀਂ?
ਹਾਂਜੀ, ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸੋ ਸਾਡੇ।
ਕਿਹੜੀ ਗੱਲ ਤੋਂ? ਵਿਸ਼ਵਾਸ ਸਰ।
ਸੁਖਦੇਵ ਸਿੰਘ ਸੋਈ,
ਸੁਖਦੇਵ ਸਿੰਘ।
ਹਾਂਜੀ।
ਪਿੰਡ ਮਨਸੂਰ। ਅੱਜ
ਇਹਦੀ ਇਨਕੁਆਰੀ ਸੀ ਕੇਸ ਦੇ ਸੰਬੰਧ
ਇਨਕੁਆਰੀ ਸੀ ਸਾਡੀ ਕੋਈ
ਹਾਂਜੀ, ਠੀਕ।
ਕੰਪਲੇਂਟ ਸੀ ਇਹਦੇ ਅਗੇਂਸਟ।
5-6 ਮਹੀਨੇ ਪਹਿਲਾਂ ਦੀ। ਉਹਦੇ 'ਚ ਉਹਦੀ ਰਿਪੋਰਟ ਕਰਨ ਵਾਸਤੇ ਕਹਿੰਦਾ ਸੀ ਕਿ ਮੈਂ ਤੇਰੇ ਹੱਕ 'ਚ ਕਰਾਂਗਾ ਤੇ ਨਹੀਂ ਤੇ ਫਿਰ ਮੈਂ ਤੇਰੇ ਖਿਲਾਫ ਕਰ ਦਿਆਂਗਾ ਜੇ ਤੂੰ ਨਾ ਕਰੇਗਾ।
ਤੇਰੇ ਹੱਕ 'ਚ ਫੈਸਲਾ ਕਰ ਦੂੰਗਾ।
ਇਹਨਾਂ ਨੇ ਮੰਗਿਆ ਤਾਂ ਮੇਰੇ ਕੋਲ 2 ਲੱਖ ਸੀ ਤੇ ਪਰ ਉਹ 50 'ਚ ਫਿਰ
ਬਣੇ ਨਹੀਂ ਇੰਨੇ ਪੈਸੇ।
ਬਣੇ ਨਹੀਂ, 50 ਦਿੱਤਾ।
ਤੇ ਅੱਜ ਜਿਹੜੀ ਟੀਮ ਜਿਹੜੀ ਹੈ ਉਹ ਕਿੱਥੋਂ ਆਈ ਜੀ?
ਇਹ ਗੁਰਦਾਸਪੁਰੋਂ ਆਏ।
ਗੁਰਦਾਸਪੁਰ।
ਅੱਜ ਮੌਕੇ ਤੇ ਮੱਪੀ ਇਹ
ਹਾਂ,
ਮੌਕੇ ਤੇ
ਜਿਹੜੇ ਰੰਗੇ ਹੱਥੀਂ।
ਰੰਗੇ ਹੱਥੀਂ ਗ੍ਰਿਫਤਾਰ।
ਰੰਗੇ ਹੱਥੀਂ ਮੌਕੇ ਤੇ ਪੈਸੇ ਲਏ।
ਅੱਜ ਦੀ ਕਿੰਨੀ ਅਮਾਉਂਟ ਸੀ?
50,000।
50,000।
ਗ੍ਰਿਫਤਾਰੀ ਕੀਤੀ ਤੁਸੀਂ?
ਹਾਂਜੀ, ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸੋ ਸਾਡੇ।
ਕਿਹੜੀ ਗੱਲ ਤੋਂ? ਵਿਸ਼ਵਾਸ ਸਰ।
ਸੁਖਦੇਵ ਸਿੰਘ ਸੋਈ,
ਸੁਖਦੇਵ ਸਿੰਘ।
ਹਾਂਜੀ।
ਪਿੰਡ ਮਨਸੂਰ। ਅੱਜ
ਇਹਦੀ ਇਨਕੁਆਰੀ ਸੀ ਕੇਸ ਦੇ ਸੰਬੰਧ
ਇਨਕੁਆਰੀ ਸੀ ਸਾਡੀ ਕੋਈ
ਹਾਂਜੀ, ਠੀਕ।
ਕੰਪਲੇਂਟ ਸੀ ਇਹਦੇ ਅਗੇਂਸਟ।
5-6 ਮਹੀਨੇ ਪਹਿਲਾਂ ਦੀ। ਉਹਦੇ 'ਚ ਉਹਦੀ ਰਿਪੋਰਟ ਕਰਨ ਵਾਸਤੇ ਕਹਿੰਦਾ ਸੀ ਕਿ ਮੈਂ ਤੇਰੇ ਹੱਕ 'ਚ ਕਰਾਂਗਾ ਤੇ ਨਹੀਂ ਤੇ ਫਿਰ ਮੈਂ ਤੇਰੇ ਖਿਲਾਫ ਕਰ ਦਿਆਂਗਾ ਜੇ ਤੂੰ ਨਾ ਕਰੇਗਾ।
ਤੇਰੇ ਹੱਕ 'ਚ ਫੈਸਲਾ ਕਰ ਦੂੰਗਾ।
ਇਹਨਾਂ ਨੇ ਮੰਗਿਆ ਤਾਂ ਮੇਰੇ ਕੋਲ 2 ਲੱਖ ਸੀ ਤੇ ਪਰ ਉਹ 50 'ਚ ਫਿਰ
ਬਣੇ ਨਹੀਂ ਇੰਨੇ ਪੈਸੇ।
ਬਣੇ ਨਹੀਂ, 50 ਦਿੱਤਾ।
ਤੇ ਅੱਜ ਜਿਹੜੀ ਟੀਮ ਜਿਹੜੀ ਹੈ ਉਹ ਕਿੱਥੋਂ ਆਈ ਜੀ?
ਇਹ ਗੁਰਦਾਸਪੁਰੋਂ ਆਏ।
ਗੁਰਦਾਸਪੁਰ।
ਅੱਜ ਮੌਕੇ ਤੇ ਮੱਪੀ ਇਹ
ਹਾਂ,
ਮੌਕੇ ਤੇ
ਜਿਹੜੇ ਰੰਗੇ ਹੱਥੀਂ।
ਰੰਗੇ ਹੱਥੀਂ ਗ੍ਰਿਫਤਾਰ।
ਰੰਗੇ ਹੱਥੀਂ ਮੌਕੇ ਤੇ ਪੈਸੇ ਲਏ।
ਅੱਜ ਦੀ ਕਿੰਨੀ ਅਮਾਉਂਟ ਸੀ?
50,000।
50,000।
ਗ੍ਰਿਫਤਾਰੀ ਕੀਤੀ ਤੁਸੀਂ?
ਹਾਂਜੀ, ਕੋਈ ਟਰੈਪ ਕੇਸ ਹੋਇਆ ਵਾ, ਉਹ ਸਾਡੇ ਅਫਸਰ ਡਿਟੇਲ ਦੱਸੋ ਸਾਡੇ।
ਕਿਹੜੀ ਗੱਲ ਤੋਂ? ਵਿਸ਼ਵਾਸ ਸਰ।
ਤੁਸੀਂ ਬਹਿ ਜਾਓ।